ਥਾਣੇਦਾਰ ਵਰਗੀ, ਅੜਬ ਸਵਾਦੀ ਥਾਣੇਦਾਰ ਵਰਗੀ, ਅੜਬ ਸਵਾਦੀ ਥਾਣੇਦਾਰ ਵਰਗੀ। ਹਾਂਜੀ ਹਾਂਜੀ ਕਹਿਣੇ ਉਹ ਤਾਂ ਲਾਲੀ ਜੱਟ ਨੇ, ਅੜਬ ਸਵਾਦੀ ਥਾਣੇਦਾਰ ਵਰਗੀ। ਹਾਂਜੀ ਹਾਂਜੀ ਕਹਿਣੇ ਉਹ ਤਾਂ ਲਾਲੀ ਜੱਟ ਨੇ। ਪੰਦਰਾਂ ਹਜ਼ਾਰ ਦਾ ਸੀ ਲਹਿੰਗਾ ਮੰਗਦੀ, ਪੰਦਰਾਂ ਹਜ਼ਾਰ ਦਾ ਸੀ ਲਹਿੰਗਾ ਮੰਗਦੀ, ਪੰਜ ਸੌ ਦੇ ਸੂਟ ਤੇ ਵਰਾਲੀ ਜੱਟ ਨੇ। ਪੰਦਰਾਂ ਹਜ਼ਾਰ ਦਾ ਸੀ ਲਹਿੰਗਾ ਮੰਗਦੀ, ਪੰਜ ਸੌ ਦੇ ਸੂਟ ਤੇ ਵਰਾਲੀ ਜੱਟ ਨੇ।
ਸਿਰੇ ਦਾ ਕੰਜੂਸ ਮੱਖੀ ਚੂਸ ਮਿਲਿਆ, ਸਿਰੇ ਦਾ ਕੰਜੂਸ ਮੱਖੀ ਚੂਸ ਮਿਲਿਆ, ਸਾਰਾ ਸਾਲ ਲਾਰੇ ਲੱਪੇ ਲਾਈ ਰੱਖਦਾ। ਸਿਰੇ ਦਾ ਕੰਜੂਸ ਮੱਖੀ ਚੂਸ ਮਿਲਿਆ, ਸਾਰਾ ਸਾਲ ਲਾਰੇ ਲੱਪੇ ਲਾਈ ਰੱਖਦਾ। ਪੈਸੇ ਦਾ ਹੈ ਜੱਟ ਮੇਰੇ ਪੱਲੇ ਪੈ ਗਿਆ, ਪੈਸੇ ਦਾ ਹੈ ਜੱਟ ਮੇਰੇ ਪੱਲੇ ਪੈ ਗਿਆ, ਬਟੂਏ ਨੂੰ ਬਾਪੂ ਹੈ ਬਣਾਈ ਰੱਖਦਾ। ਪੈਸੇ ਦਾ ਹੈ ਜੱਟ ਮੇਰੇ ਪੱਲੇ ਪੈ ਗਿਆ, ਬਟੂਏ ਨੂੰ ਬਾਪੂ ਹੈ ਬਣਾਈ ਰੱਖਦਾ।
ਓਏ ਅੜਬ ਸਵਾਸੀ ਥਾਣੇਦਾਰ ਵਰਗੀ, ਅੜਬ ਸਵਾਸੀ ਥਾਣੇਦਾਰ ਵਰਗੀ। ਹਾਂਜੀ ਹਾਂਜੀ ਕਹਿਣੇ ਉਹ ਤਾਂ ਲਾਲੀ ਜੱਟ ਨੇ। ਪੰਦਰਾਂ ਹਜ਼ਾਰ ਦਾ ਸੀ ਲਹਿੰਗਾ ਮੰਗਦੀ, ਪੰਦਰਾਂ ਹਜ਼ਾਰ ਦਾ ਸੀ ਲਹਿੰਗਾ ਮੰਗਦੀ, ਪੰਜ ਸੌ ਦੇ ਸੂਟ ਤੇ ਵਰਾਲੀ ਜੱਟ ਨੇ। ਪੰਦਰਾਂ ਹਜ਼ਾਰ ਦਾ ਸੀ ਲਹਿੰਗਾ ਮੰਗਦੀ, ਪੰਜ ਸੌ ਦੇ ਸੂਟ ਤੇ ਵਰਾਲੀ ਜੱਟ ਨੇ।
ਆਹੀ ਵੇਲਾ ਹੁੰਦਾ ਖਾਣ ਤੇ ਹੰਡਾਉਣ ਦਾ, ਆਹੀ ਵੇਲਾ ਹੁੰਦਾ ਖਾਣ ਤੇ ਹੰਡਾਉਣ ਦਾ, ਸ਼ੌਂਕ ਤੇਰੀ ਨਾਰ ਨੂੰ ਸ਼ਕੀਨੀ ਲਾਉਣ ਦਾ, ਵੀ ਸ਼ੌਂਕ ਤੇਰੀ ਨਾਰ ਨੂੰ ਸ਼ਕੀਨੀ ਲਾਉਣ ਦਾ। ਆਹੀ ਵੇਲਾ ਹੁੰਦਾ ਖਾਣ ਤੇ ਹੰਡਾਉਣ ਦਾ, ਆਹੀ ਵੇਲਾ ਹੁੰਦਾ ਖਾਣ ਤੇ ਹੰਡਾਉਣ ਦਾ, ਸ਼ੌਂਕ ਤੇਰੀ ਨਾਰ ਨੂੰ ਸ਼ਕੀਨੀ ਲਾਉਣ ਦਾ, ਵੀ ਸ਼ੌਂਕ ਤੇਰੀ ਨਾਰ ਨੂੰ ਸ਼ਕੀਨੀ ਲਾਉਣ ਦਾ। ਜੱਟ ਜਿਹੜੀ ਮੋਰਨੀ ਦੇ ਤੋਰ ਤੁਰਦੀ, ਜੱਟ ਜਿਹੜੀ ਮੋਰਨੀ ਦੇ ਤੋਰ ਤੁਰਦੀ, ਝਾਂਜਰਾਂ ਨੂੰ ਉਹਨੂੰ ਤਰਸਾਈ ਰੱਖਦਾ। ਪੈਸੇ ਦਾ ਹੈ ਜੱਟ ਮੇਰੇ ਪੱਲੇ ਪੈ ਗਿਆ, ਪੈਸੇ ਦਾ ਹੈ ਜੱਟ ਮੇਰੇ ਪੱਲੇ ਪੈ ਗਿਆ, ਬਟੂਏ ਨੂੰ ਬਾਪੂ ਹੈ ਬਣਾਈ ਰੱਖਦਾ। ਪੈਸੇ ਦਾ ਹੈ ਜੱਟ ਮੇਰੇ ਪੱਲੇ ਪੈ ਗਿਆ, ਬਟੂਏ ਨੂੰ ਬਾਪੂ ਹੈ ਬਣਾਈ ਰੱਖਦਾ।
ਘਰ ਵਾਲੀ ਜਿੱਦ ਕਰਦੀ ਹੈ, ਉਹ ਵਿਚਾਰਾ ਲੱਲੇ ਭੱਬੇ ਮਾਰਦਾ ਵੀ ਕਿਸੇ ਤਰੀਕੇ ਨਾਲ ਟਲ ਜਾਵੇ। ਲਓ ਉਹਨੂੰ ਕੀ ਕਹਿੰਦਾ, ਸੁਣੋ ਜਰਾ ਗੌਰ ਨਾਲ। ਸੌਖੇ ਖੇਤੀਬਾੜੀ ਦੇ ਨਾ ਕੰਮ ਮੱਖਣੇ, ਸੱਪ ਦੀ ਸਰੀ ਤੋਂ ਪੈਂਦੇ ਨੋਟ ਚੱਕਣੇ। ਸੌਖੇ ਖੇਤੀਬਾੜੀ ਦੇ ਨਾ ਕੰਮ ਮੱਖਣੇ, ਸੱਪ ਦੀ ਸਰੀ ਤੋਂ ਪੈਂਦੇ ਨੋਟ ਚੱਕਣੇ। ਹਾੜ ਤੇ ਸਿਆਲ ਮੋਟਰਾਂ ਤੇ ਲੰਘਦਾ, ਹਾੜ ਤੇ ਸਿਆਲ ਮੋਟਰਾਂ ਤੇ ਲੰਘਦਾ, ਖੇਤਾਂ ਵਿੱਚ ਜ਼ਿੰਦਗੀ ਲੰਘਾ ਲਈ ਜੱਟ ਨੇ। ਪੰਦਰਾਂ ਹਜ਼ਾਰ ਦਾ ਸੀ ਲਹਿੰਗਾ ਮੰਗਦੀ, ਪੰਦਰਾਂ ਹਜ਼ਾਰ ਦਾ ਸੀ ਲਹਿੰਗਾ ਮੰਗਦੀ, ਪੰਜ ਸੌ ਦੇ ਸੂਟ ਤੇ ਵਰਾਲੀ ਜੱਟ ਨੇ। ਪੰਦਰਾਂ ਹਜ਼ਾਰ ਦਾ ਸੀ ਲਹਿੰਗਾ ਮੰਗਦੀ, ਪੰਜ ਸੌ ਦੇ ਸੂਟ ਤੇ ਵਰਾਲੀ ਜੱਟ ਨੇ।
ਆਹੀ ਵੇਲਾ ਹੁੰਦਾ ਖਾਣ ਤੇ ਹੰਡਾਉਣ ਦਾ, ਆਹੀ ਵੇਲਾ ਹੁੰਦਾ ਖਾਣ ਤੇ ਹੰਡਾਉਣ ਦਾ, ਸ਼ੌਕ ਤੇਰੀ ਨਾਰ ਨੂੰ ਸ਼ਕੀਨੀ ਲਾਉਣ ਦਾ, ਸ਼ੌਕ ਤੇਰੀ ਨਾਰ ਨੂੰ ਸ਼ਕੀਨੀ ਲਾਉਣ ਦਾ। ਜੱਟੀ ਜਿਹੜੀ ਮੋਰਨੀ ਦੇ ਤੋਰ ਤੁਰਦੀ, ਵੇ ਜੱਟੀ ਜਿਹੜੀ ਮੋਰਨੀ ਦੇ ਤੋਰ ਤੁਰਦੀ, ਝਾਂਜਰਾਂ ਨੂੰ ਉਹਨੂੰ ਤਰਸਾਈ ਰੱਖਦਾ। ਪੈਸੇ ਦਾ ਹੈ ਜੱਟ ਮੇਰੇ ਪੱਲੇ ਪੈ ਗਿਆ, ਪੈਸੇ ਦਾ ਹੈ ਜੱਟ ਮੇਰੇ ਪੱਲੇ ਪੈ ਗਿਆ, ਬਟੂਏ ਨੂੰ ਬਾਪੂ ਹੈ ਬਣਾਈ ਰੱਖਦਾ। ਪੈਸੇ ਦਾ ਹੈ ਜੱਟ ਮੇਰੇ ਪੱਲੇ ਪੈ ਗਿਆ, ਪੈਸੇ ਦਾ ਹੈ ਜੱਟ ਮੇਰੇ ਪੱਲੇ ਪੈ ਗਿਆ, ਬਟੂਏ ਨੂੰ ਬਾਪੂ ਹੈ ਬਣਾਈ ਰੱਖਦਾ।
ਕਣੀਏ ਜੋ ਖਰਚੇ ਤੇ ਕਾਬੂ ਰੱਖਦਾ, ਮਾੜਾ ਦਿਨ ਉਹਦੇ ਉੱਤੇ ਆ ਨਹੀਂ ਸਕਦਾ। ਕਣੀਏ ਜੋ ਖਰਚੇ ਤੇ ਕਾਬੂ ਰੱਖਦਾ, ਮਾੜਾ ਦਿਨ ਉਹਦੇ ਉੱਤੇ ਆ ਨਹੀਂ ਰੱਖਦਾ। ਉਹ ਫੁੱਕਿਆਂ ਦਿਖਾਵਿਆਂ 'ਚ ਕੁਝ ਨਹੀਂ ਪਿਆ, ਫੁੱਕਿਆਂ ਦਿਖਾਵਿਆਂ 'ਚ ਕੁਝ ਨਹੀਂ ਪਿਆ, ਪਿਆਰ ਨਾਲ ਜੱਟੀ ਸਮਝਾ ਲਈ ਜੱਟ ਨੇ। ਫੁੱਕਿਆਂ ਦਿਖਾਵਿਆਂ 'ਚ ਕੁਝ ਨਹੀਂ ਪਿਆ, ਪਿਆਰ ਨਾਲ ਜੱਟੀ ਸਮਝਾ ਲਈ ਜੱਟ ਨੇ। ਪੰਦਰਾਂ ਹਜ਼ਾਰ ਦਾ ਸੀ ਲਹਿੰਗਾ ਮੰਗਦੀ, ਪੰਦਰਾਂ ਹਜ਼ਾਰ ਦਾ ਸੀ ਲਹਿੰਗਾ ਮੰਗਦੀ, ਪੰਜ ਸੌ ਦੇ ਸੂਟ ਤੇ ਬਰਾ ਲਈ ਜੱਟ ਨੇ। ਪੰਦਰਾਂ ਹਜ਼ਾਰ ਦਾ ਸੀ ਲਹਿੰਗਾ ਮੰਗਦੀ, ਪੰਜ ਸੌ ਦੇ ਸੂਟ ਤੇ ਬਰਾ ਲਈ ਜੱਟ ਨੇ। ਸੋ ਇੰਨੀ ਕੁ ਹਾਜ਼ਰੀ ਬਾਈ।